ਉਸ ਬਾਰੇ ਕੁਝ ਵੀ ਕਹਿਣਾ ਬੜਾ ਔਖਾ ਹੈ। ਜੋ ਉਸ ਦੇ ਮਨ 'ਚ ਹੈ, ਉਹੀ ਮੂੰਹ ਤੇ। ਪਰ ਇਸ ਆਦਤ ਨੇ ਉਸ ਨੂੰ ਇਕੱਲਾ ਕਰ ਦਿੱਤਾ ਹੈ। ਪਰ ਸੱਚ ਇਹ ਵੀ ਹੈ ਕਿ ਉਹ ਭੀੜ ਦਾ ਹਿੱਸਾ ਵੀ ਨਹੀਂ ਹੈ। ਆਪਣੇ ਤੁਰਨ ਵਾਸਤੇ ਉਸ ਨੇ ਰਾਹ ਖੁਦ ਤਰਾਸ਼ੇ ਨੇ ਤੇ ਇਸੇ ਕਰਕੇ ਉਹ ਅਜੇ ਤੱਕ ਭੀੜ 'ਚ ਗੁਆਚਾ ਨਹੀਂ ਹੈ। ਪਰ ਉਸ ਦੀ ਸੱਤਵਾਦੀ ਸੋਚ ਉਸ ਨੂੰ ਠੁੰਮਣਾ ਦੇਈ ਰੱਖਦੀ ਹੈ, ਡਿੱਗਣ ਨਹੀਂ ਦਿੰਦੀ। ਮੈਂ ਗੱਲ ਲਾਲ ਸਿੰਘ ਦੀ ਕਰ ਰਿਹਾ ਹਾਂ।
ਕਹਾਣੀਆਂ ਬਾਰੇ ਮੈਂ ਇੰਨਾ ਆਪਣੇ ਆਪ ਨੂੰ ਬਹੁਤ ਸਮਰੱਥ ਨਹੀਂ ਸਮਝਦਾ ਕਿ ਮੈਂ ਬਹੁਤ ਵੱਡਾ ਕਹਾਣੀਕਾਰ ਹਾਂ ਤੇ ਮੈਂ ਆਪਣੇ ਤੇ ਉਹ ਜਿਵੇਂ ਵੀ ਮੇਰੀਆਂ ਵੀ ਕਹਾਣੀਆਂ ਕੋਰਸਾਂ 'ਚ ਲੱਗਣ ਜਾਂ ਬਹੁਤ ਵੱਡੀ ਚਰਚਾ ਹੋਵੇ। ਮੈਂ ਇਸ ਕਰਕੇ ਨਾ ਬਹੁਤਾ ਇਹਦੇ ਬਾਰੇ ਸੋਚਿਆ ਨਹੀਂ ਕਦੀ। ਕਹਿੰਦਾ, ਨਹੀਂ, ਇਸ ਭੁਲੇਖੇ 'ਚ ਨਾ ਰਹਿ। ਮੈਂ ਇੱਥੇ ਪ੍ਰਿਤੀਪਾਲ ਸਿੰਘ ਕਪੂਰ ਹੈਗੇ ਮੇਰੇ ਕੋਲ, ਉਹਨਾਂ ਨੂੰ ਦੱਸਿਆ ਵੀ ਆਹ ਸਾਡੇ ਕੋਲ ਬੰਦਾ, ਇਹਦੀਆਂ ਕਹਾਣੀਆਂ ਦੀ ਓਨੀ ਚਰਚਾ ਨਹੀਂ ਹੋਈ ਜਿੰਨੀ ਹੋਣੀ ਚਾਹੀਦੀ ਸੀ। ਉਹ ਕਹਿੰਦਾ, ਪੱਕੇ ਕੋਠੇ ਨੂੰ ਥੰਮੀਆਂ ਦੇਣ ਦੀ ਕੀ ਲੋੜ ਹੈ?
ਹੂੰ ਹੂੰ
ਥੰਮੀਆਂ ਉੱਥੇ ਦੇਈ ਦੀਆਂ ਜਿਹਦੇ ਸ਼ਤੀਰੀਆਂ ਡਿੱਗਣ ਵਾਲੀਆਂ ਹੋਣ।
ਹੂੰ
ਜਿਹਦੀਆਂ ਕੰਧਾਂ ਪੱਕੀਆਂ ਹੋਣ, ਉਹਦੀ ਚਿੰਤਾ ਨਹੀਂ ਕਰੀ।
ਹਾਂ। ਇਹਦਾ ਮਤਲਬ ਜਿਹੜੀਆਂ ਕਿਤਾਬਾਂ ਸਿਲੇਬਸਾਂ 'ਚ ਲੱਗੀਆਂ ਵਾ, ਉਹ ਸਾਰੇ ਕੱਚੇ ਕੋਠੇ ਹੀ ਆ।
ਉਹ ਕੱਚੇ, ਉਹਦਾ ਉਹਦਾ ਮਤਲਬ ਕਾਰਨ ਉਹਦਾ ਕਾਰਨ ਦੱਸਦਾ ਇੱਕ।
ਉਹਦਾ ਮਤਲਬ ਇਹ ਹੋਇਆ।
ਕੇਵਲ ਧਾਰੀਵਾਲ ਨੂੰ ਕਿਸੇ ਨੇ ਪੁੱਛਿਆ ਵੀ ਗੁਰਸ਼ਰਨ ਸਿੰਘ ਦੇ ਨਾਟਕ ਸਾਰੀ ਦੁਨੀਆ ਦੇ ਦਰਸ਼ਕ ਦੇਖਦੇ ਆ, ਪਾਠਕ ਪੜ੍ਹਦੇ ਆ, ਹਜ਼ਾਰਾਂ ਦੀ ਗਿਣਤੀ 'ਚ ਪਿੰਡਾਂ ਦੇ ਉਹਦੇ ਕੋਲ ਦਰਸ਼ਕ ਹੈ, ਉਹਦੇ ਨਾਟਕ ਦੇਖਣ ਵਾਲੇ ਉਹਦੇ ਪ੍ਰਸ਼ੰਸਕ ਹੈ, ਤੇ ਯੂਨੀਵਰਸਿਟੀਆਂ ਨੇ ਉਹਦਾ ਕਿਸੇ ਸਿਲੇਬਸ ਲਾਇਆ ਕੋਈ ਇਹ ਕੀ ਗੱਲ, ਉਹਦਾ ਉਹਦਾ ਪੱਧਰ ਨਹੀਂ ਉਹਦਾ ਨਾਟਕਾਂ ਦਾ?
ਹਾਂ ਹੂੰ ਹੂੰ
ਉਹ ਕਹਿੰਦਾ, ਨਾਟਕਾਂ ਦਾ ਪੱਧਰ ਤਾਂ ਹੈ ਠੀਕ, ਯੂਨੀਵਰਸਿਟੀਆਂ ਦਾ ਪੱਧਰ ਨਹੀਂ ਉਹਦੇ ਨਾਟਕ ਦੇ ਹਿਸਾਬ।
ਬਿਲਕੁਲ ਸਹੀ, ਬਿਲਕੁਲ ਸਹੀ।
ਵੀ ਯੂਨੀਵਰਸਿਟੀਆਂ ਉਸ ਪੱਧਰ ਦੀਆਂ ਨਹੀਂ ਹੈ ਕਿ ਉਹਦੇ ਨਾਟਕ ਨੂੰ ਸਾਂਭ ਸਕਣ।
ਸਹੀ, ਬਿਲਕੁਲ।
ਤੋ ਮੈਂ ਆਪਣੇ ਸੰਬੰਧ ਵਿੱਚ ਇਹੀ ਜੋੜਦਾ ਵੀ ਯੂਨੀਵਰਸਿਟੀਆਂ ਦਾ ਮੈਂ ਕੋਈ ਲੀ- ਆਪਣੇ ਯੂਨੀਵਰਸਿਟੀਆਂ ਮੇਰੇ ਲਈ ਬੜੀ ਸਤਿਕਾਰਯੋਗ ਇੰਸਟੀਟਿਊਸ਼ਨ ਆ, ਪਰ ਉਹਨਾਂ ਦੀਆਂ ਪੰਜਾਬੀ ਡਿਪਾਰਟਮੈਂਟ ਬੈਠੇ ਕੁਰਸੀਆਂ ਜਿਹੜੀਆਂ ਨਾ, ਉਹ ਇੱਕਦਮ ਮੈਂ ਉਹਨਾਂ ਨੂੰ ਕਹਾਂਗਾ ਵੀ ਬਿਲਕੁਲ ਹੈਗੀਆਂ ਕਰਪਟ ਜਾਂ ਦੋਗਲੀਆਂ ਜਾਂ ਕਹਿੰਦੀਆਂ ਕੁਛ ਆ, ਕਰਦੀਆਂ ਕੁਛ ਆ।
ਹਾਂ, ਇਹੋ ਚੀਜ਼ ਆ, ਸਹੀ। ਹਾਂ। ਹੂੰ
ਇਸ ਕਰਕੇ ਉਹ ਜੀ ਜੋ ਕੁਛ ਕੁਛ ਖੁਸ਼ ਆਮਦੀਦ ਉਹ ਚਾਹੁੰਦੀਆਂ, ਉਹ ਮੈਂ ਦੇ ਨਹੀਂ ਸਕਦਾ। ਇਸ ਕਰਕੇ ਮੈਂ ਉਹਨਾਂ ਦੀ ਸਿਲੇਬਸ 'ਚ ਲੱਗਣਾ ਨਹੀਂ ਤੇ ਨਾ ਹੀ ਲੱਗਾਂਗਾ।
ਸਹੀ।
ਇਹੀ ਹਾਲ ਭਾਸ਼ਾ ਬਾਗ ਦੇ ਵਾਰਡ ਦਾ।
ਹੂੰ ਹੂੰ
ਉੱਥੇ ਵੀ ਬਹੁਤ ਸਾਰੀਆਂ ਉਹ ਕਰਨੀਆਂ ਪੈਂਦੀਆਂ ਜਿਹੜੀਆਂ ਆਪਣੇ ਬੇਤਰਤੀਬੀਆਂ ਜਿਹੀਆਂ ਗੱਲਾਂ, ਉਹ ਵੀ ਨਹੀਂ ਕਰ ਸਕਿਆ। ਇਹੀ ਹਾਲ ਅਕੈਡਮੀ ਦਾ, ਦਿੱਲੀ ਅਕੈਡਮੀ ਦਾ। ਦਿੱਲੀ ਅਕੈਡਮੀ ਦੀ ਤਾਂ ਮੈਂ ਗੱਲ ਦੱਸਦਾ ਸਿੱਧੀ, ਮੇਰੇ ਤੋਂ ਛੋਟਾ ਬ੍ਰਦਰ।